ਸਸੀਗਲ ਦੀ ਸਾਰਿਆਂ ਨੂੰ ਜਿਵੇਂ ਤੁਹਾਨੂੰ ਪਤਾ ਹੈ ਪਿਛਲੇ ਕਾਫੀ ਘੰਟਿਆਂ ਤੋਂ ਲਗਭਗ 72 ਘੰਟਿਆਂ ਤੋਂ ਜ਼ਿਆਦਾ ਹੋ ਗਏ ਨੇ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਸੀ ਪਰ ਹੁਣ ਥੋੜਾ ਪਰਮਾਤਮਾ ਦੀ ਮਿਹਰ ਹੋਈ ਹੈ ਮੀਂਹ ਰੁਕਿਆ ਹੈ ਤੇ ਹੁਣ ਧੁੱਪ ਵੀ ਨਿਕਲੀ ਹੈ ਪਰ ਜਿਹੜਾ ਰੂਪੜ ਤੋਂ ਪਾਣੀ ਛੱਡਿਆ ਗਿਆ ਸੀਗਾ ਉਹ ਹੁਣ ਇਸ ਵੇਲੇ ਸਾਡੇ ਜਿਹੜਾ ਸ਼ਾਹਕੋਟ ਤੋਂ ਲਗਾਤਾਰ ਲੰਘ ਰਿਹਾ ਇਸ ਵੇਲੇ ਸ਼ਾਹਕੋਟ ਤੋਂ ਪੀਕਲੋਸ ਵਾਟਰ ਦੇ ਵਿੱਚ ਆਪਣਾ ਜਿਹੜਾ ਵਾਟਰ ਲੈਵਲ ਹੈ ਉਹ ਚੱਲਦਾ ਪਿਆ ਗਿੱਦੜਪਿੰਡੀ ਵਾਲੇ ਏਰੀਆ ਦੇ ਵਿੱਚ ਪਰ ਇਸ ਵੇਲੇ ਜਦੋਂ ਆਪਾਂ ਗੱਲ ਕਰ ਰਹੇ ਹਾਂ 3 ਸਤੰਬਰ ਨੂੰ ਲਗਭਗ 3 ਵਜੇ ਹੈਗੇ ਜਦੋਂ ਸਾਰਾ ਆਪਣੇ ਮੇਨ ਬੰਦ ਜਿਹੜੇ ਹੈਗੇ ਉਹ ਸੁਰੱਖਿਅਤ ਜਿਹੜੇ ਸਾਡੇ ਕੁਝ ਐਡਵਾਂਸ ਬੰਦ ਸੀਗੇ ਉਹਦੇ ਵਿੱਚ ਪਾਣੀ ਦਾ ਜਿਹੜਾ ਰਿਸਾਵ ਹੋਇਆ ਹੈਗਾ ਜਲਪਰਾ ਹੋਇਆ ਹੈਗਾ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਸਾਡੇ ਜਿਹੜੇ ਉੱਥੇ ਕੋਈ ਤਾਨੀਆਂ ਸੀ ਆ ਲੁਕੀ ਰਹਿੰਦੇ ਸੀ ਉਹਨਾਂ ਨੂੰ ਬਾਹਰ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਵੇ ਤੇ ਪਛਵਾ ਨੂੰ ਵੀ ਬਾਹਰ ਕੱਢ ਕੇ ਉਹਨਾਂ ਦੀ ਦੇਖਰੇਖ ਕੀਤੀ ਜਾਵੇ ਜਿਹੜੇ ਸਾਡੇ 2-3 ਸਾਡੇ ਜਿਹੜੇ ਜ਼ਿਲ੍ਹੇ ਦੇ ਮੇਨ ਬੰਦ ਸੀਗੇ ਉਹ ਕੱਲ ਰਾਤ ਦੇ ਕਾਫੀ ਕ੍ਰਿਟੀਕਲ ਹੋਏ ਸੀਗੇ ਸਾਡਾ ਸਾਰਾ ਜਿਹੜੀ ਟੀਮਾਂ ਸੀ ਉੱਤੇ ਲੱਗੀਆਂ ਹੋਆਂ ਸੀ ਪਰ ਕੱਲ ਰਾਤ ਨੂੰ ਅਸੀਂ ਦੋ ਟੀਮਾਂ ਸਾਡੀ ਆਰਮੀ ਦੇ ਦੋ ਕਾਲਮ ਜਿਹੜੇ ਅਸੀਂ ਬੁਲਾਏ ਸੀ ਉਹਨਾਂ ਦੀ ਦੇਖਰੇਖ ਕਰਨ ਲਈ ਤੇ ਚਾਰ ਟੀਮਾਂ ਅਸੀਂ ਐਨਡੀਆਰ ਦੀ ਬੁਲਾ ਚੁੱਕਿਆ ਪਰ ਇਹ ਸਾਰੀ ਦੀ ਸਾਰੀ ਸਾਡੀ ਐਡਵਾਂਸ ਟੀਮਾਂ ਹੈਗੀਆਂ ਇਸ ਲਈ ਅਸੀਂ ਬੁਲਾਈ ਪਈਆਂ ਨੇ ਕਿ ਇਹਨਾਂ ਦਾ ਪਹਿਲਾਂ ਹੀ ਅਸੀਂ ਪ੍ਰਬੰਧ ਜਿਹੜਾ ਕਰ ਲੈਣ ਹਜੇ ਮੈਨ ਮੰਨਾਂ ਨੂੰ ਕਿਤੇ ਵੀ ਕਿਤੇ ਵੀ ਸਾਡਾ ਕੋਈ ਬ੍ਰੀਚ ਨਹੀਂ ਹੋਇਆ ਹੈਗਾ ਮੈਨੂੰ ਕਈ ਫੋਨ ਕਾਲ ਦੇ ਮੈਸੇਜ ਇਸ ਤਰੀਕੇ ਦੇ ਆ ਰਹੇ ਕਿ ਜਿਹੜਾ ਦਰਿਆ ਦਾ ਪਾਣੀ ਹੈਗਾ ਉਹ ਕਿਤੇ ਸ਼ਹਿਰ ਵੱਲ ਨੂੰ ਤੰਨੀ ਜਾਊਗਾ ਉਹ ਵੀ ਮੈਂ ਦੱਸਣਾ ਚਾਹੁੰਦਾ ਕਿ ਸ਼ਹਿਰ ਵੱਲ ਇਹ ਪਾਣੀ ਬਿਲਕੁਲ ਨਹੀਂ ਜਾਵੇਗਾ ਸ਼ਹਿਰ ਚ ਜਿਹੜਾ ਜਲਪਰਾ ਹੋਇਆ ਬਰਸਾਤੀ ਪਾਣੀ ਕਰਕੇ ਹੋਇਆ ਹੈਗਾ ਉਹ ਵੀ ਜਿਵੇਂ ਬਰਸਾਤ ਨੂੰ ਲੁਕੂਗੀ ਤਾਂ ਉਹ ਪਾਣੀ ਜਿਹੜਾ ਕਾਫੀ ਹੱਦ ਤੱਕ ਨਿਕਲ ਵੀ ਚੁੱਕਿਆ ਮੈਨੂੰ ਕਾਰਪੋਰੇਸ਼ਨ ਨਗਰ ਨਿਗਮ ਤੋਂ ਲਗਾਤਾਰ ਰਿਪੋਰਟ ਆ ਰਹੀ ਹੈ ਜਿਹੜਾ ਕੋਈ ਖੜਿਆ ਉਹ ਵੀ ਅਗਲੇ ਕੁਝ ਘੰਟਿਆਂ ਚ ਨਿਕਲ ਜਾਵੇਗਾ ਬਈ ਸਾਡੀ ਜਿਹੜੀ ਨਦੀ ਹੈਗੀ ਉਹਦੇ ਵਿੱਚ ਕਾਫੀ ਬਰਸਾਤੀ ਪਾਣੀ ਪਿੱਛੋਂ ਕੰਡੀ ਏਰੀਆ ਚ ਬਰਸਾਤ ਰਹੀ ਹੈ ਜਲੰਧਰ ਚ ਬਰਸਾਤ ਰਹੀ ਹੈ ਕਾਫੀ ਪਾਣੀ ਜਿਹੜਾ ਉੱਤੇ ਆਇਆ ਸੀਗਾ ਉਹ ਵੀ ਹੌਲੀ ਹੌਲੀ ਸਤਲੁਜ ਦਰਿਆ ਚ ਪਹਿਰਿਆ ਹੈਗਾ ਪਰ ਬਈ ਦੇ ਲਾਗੇ ਜਿਹੜੇ ਸਾਡੇ ਲੋਕੀ ਰਹਿੰਦੇ ਨੇ ਲੋਡਾਈਂ ਏਰੀਆ ਸੇ ਰਹਿੰਦੇ ਨੇ ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਸਾਡੀ ਜਿਹੜੀ ਟੀਮ ਹੈ ਤੁਹਾਡੇ ਏਰੀਆ 'ਚ ਉੱਥੇ ਹੀ ਮੌਜੂਦ ਨੇ ਉੱਥੇ ਹੀ ਖੜੀਆਂ ਨੇ ਬਾਰ-ਬਾਰ ਤੁਹਾਨੂੰ ਉੱਥੇ ਬੇਨਤੀ ਵੀ ਕਰਦੀਆਂ ਹੋਣੀਆਂ ਜਿੱਤੇ ਵੀ ਸਾਡੇ ਨੀਵੀਆਂ ਥਾਵਾਂ 'ਤੇ ਰਹਿ ਰਹੇ ਲੋਕੀ ਨੇ ਟਾਣੀਆਂ ਚੜਾ ਰੇ ਨੇ ਜਾਂ ਘਰ ਬਣਾ ਕੇ ਰਹਿ ਰਹੇ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜੇ ਸਾਡੀ ਟੀਮ ਵੱਲੋਂ ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਤੇ ਨਾਲ ਦੀ ਨਾਲ ਹੀ ਤੁਸੀਂ ਉੱਚੀਆਂ ਥਾਵਾਂ ਤੇ ਜਾਓ ਆਪਣੇ ਆਪ ਨੂੰ ਆਪਣੇ ਜਿਹੜੇ ਪਸ਼ੂਆਂ ਉਹਨਾਂ ਨੂੰ ਲੈ ਕੇ ਜਾਓ ਤੁਹਾਡੀ ਸੁਰੱਖਿਆ ਦੀ ਉੱਤੇ ਰਖ ਰਖਾਅ ਦੀ ਸਾਡੇ ਲਗਭਗ 60 ਤੋਂ ਜ਼ਿਆਦਾ ਰੀਲੀਫ ਸੈਂਟਰ ਅਸੀਂ ਹੁਣ ਓਪਨ ਕੀਤੇ ਹੋਏ ਨੇ ਉੱਥੇ ਤੁਹਾਡੀ ਚੰਗੀ ਤਰ੍ਹਾਂ ਦੇਖਰੇ ਕੀਤੀ ਜਾਵੇਗੀ ਇੱਕ ਮੈਂ ਅਪੀਲ ਕਰਨਾ ਚਾਹੁੰਦਾ ਸਾਰਿਆਂ ਨੂੰ ਕਿਉਂਕਿ ਜਿੱਥੇ ਇਸ ਮੁਸੀਬਤ ਦੀ ਘੜੀ ਚ ਕਾਫੀ ਸੰਸਥਾਵਾਂ ਕਾਫੀ ਲੋਕੀ ਸਾਡਾ ਬਹੁਤ ਸਾਥ ਦੇ ਰਹੇ ਨੇ ਇਸ ਦਿੱਤੇ ਜਿਹੜੇ ਲੋਕੀ ਫਸੇ ਹੋਏ ਨੇ ਉਹਨਾਂ ਲਈ ਰਾਹਤ ਸਮਗਰੀ ਸਾਨੂੰ ਬਹੁਤ ਆ ਰਹੀ ਹੈ ਪਰ ਕੁਝ ਵਿਅਕਤੀ ਇਦਾਂ ਦੇ ਵੀ ਨੇ ਕੁਝ ਦੁਕਾਨਦਾਰ ਇਸ ਤਰ੍ਹਾਂ ਦੇ ਨੇ ਜਿਹੜਾ ਕਿ ਕਾਲਾ ਬਾਜ਼ਾਰੀ ਤੇ ਜਵਾਂ ਖਰੀਦਦੇ ਪੈਣੇ ਜਿਹੜੀ ਜ਼ਰੂਰੀ ਵਸਤੂ ਹੈ ਜਿਵੇਂ ਤਰਪਾਲਾਂ ਦੇ ਵਿੱਚ ਜਾਂ ਮੈਡੀਕਲ ਕਿੱਟਾਂ ਦੇ ਵਿੱਚ ਜਾਂ ਹੋਰ ਸਮਾਨ ਦੇ ਵਿੱਚ ਉਹਦੇ ਵੀ ਉਹਨਾਂ ਵਿਅਕਤੀਆਂ ਦੇ ਨਾਮ ਵੀ ਸਾਡੇ ਕੋਲ ਆਏ ਨੇ ਤੇ ਮੇਰੇ ਵੱਲੋਂ ਸਖਤ ਜਿਹੜੇ ਨਿਰਦੇਸ਼ ਦਿੱਤੇ ਗਏ ਨੇ ਕਿ ਉਹਨਾਂ ਵਿਅਕਤੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੇਰੇ ਨਾਲ ਐਸਐਸਪੀ ਸਾਹਿਬ ਮੌਜੂਦ ਨੇ ਸੀਪੀ ਸਾਹਿਬ ਨਾਲ ਮੇਰੀ ਲਗਾਤਾਰ ਗੱ ਤੁਹ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਚਿਤਾਵਨੀ ਹੈ ਯਾ ਮੇਰੀ ਇਹ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਕੰਮ ਨਾ ਕਰੀਏ ਆਪਾਂ ਸਾਰੇ ਲੋਕਾਂ ਨਾਲ ਜੁੜ ਕੇ ਉਹਨਾਂ ਦੀ ਸੇਵਾ ਪਾਉਣ ਨਾਲ ਉਹਨਾਂ ਨਾਲ ਜੁੜੀਏ ਜਿਹੜੇ ਮੁਸੀਬਤ 'ਚ ਨੇ ਉਹਨਾਂ ਨਾਲ ਆਪਾਂ ਖੜਕੇ ਸਹਿਯੋਗ ਦੇਈਏ ਜੇ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਸਾਡਾ ਇੱਕ ਹੈਲਪਲਾਈਨ ਨੰਬਰ ਅਸੀਂ ਦਿੱਤਾ ਹੋਇਆ ਹੈਗਾ ਉਸ ਤੇ ਤੁਸੀਂ WhatsApp ਮੈਸੇਜ ਪਾ ਸਕਦੇ ਹੋ ਉਹ ਨੰਬਰ ਹੈ 96462225 ਸਾਡੀ ਟੀਮਾਂ ਜਿਹੜੀ ਇਮੀਡੀਏਟਲੀ ਰਿਸਪੌਂਡ ਕਰਨਗੀਆਂ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਸੇ ਤਰ੍ਹਾਂ ਜੇ ਪ੍ਰਮਾਤਮਾ ਦੀ ਮਿਹਰ ਹੀ ਹੈ ਜਿਹੜਾ ਆਪਣਾ ਪਾਣੀ ਆਇਆ ਹੋਇਆ ਹੈ ਇਹ ਆਰਾਮ ਨਾਲ ਨਿਕਲ ਜਾਊਗਾ ਤੇ ਆਪਾਂ ਪੂਰੀ ਤਰ੍ਹਾਂ ਇਹਨੂੰ ਜਿਹੜਾ ਸਿਕਿਉਰ ਕਰ ਪਾਵਾਂਗੇ ਬਹੁਤ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ ਜੈ ਜੀ